ਜ਼ੀਰਕਪੁਰ ਦੀ ਨਗਰ ਕੌਂਸਲ ਰੋਡ ਪਿਛਲੇ 5 ਮਹੀਨਿਆਂ ਤੋਂ ਲੋਕਾਂ ਲਈ ਪਰੇਸ਼ਾਨੀ ਦਾ ਸਬੱਬ ਬਣੀ ਹੋਈ ਹੈ। ਸਥਾਨਕ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇੱਥੇ ਡਰੇਨ ਦੀ ਪਾਈਪ ਵਿਛਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ, ਪਰ ਕੰਮ ਦੀ ਰਫ਼ਤਾਰ ਮੱਠੀ ਹੋਣ ਕਾਰਨ ਲੋਕਾਂ ਨੂੰ ਇੱਥੋਂ ਲੰਘਣ ਵਿੱਚ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਬੀਤੀ ਰਾਤ ਹੋਈ ਬਰਸਾਤ ਕਾਰਨ ਕਾਸਲ ਰੋਡ ਤੇ ਕਈ ਥਾਵਾਂ ਤੇ ਪਾਣੀ ਜਮ੍ਹਾਂ ਹੋ ਗਿਆ ਹੈ, ਜਿਸ ਕਾਰਨ ਦੋ ਪਹੀਆ ਵਾਹਨ ਚਾਲਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰੋਡ ਤੇ ਸਥਿਤ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪਿਛਲੇ 5 ਮਹੀਨਿਆਂ ਤੋਂ ਉਹਨਾਂ ਦਾ ਕਾਰੋਬਾਰ ਠੱਪ ਹੋ ਕੇ ਰਹਿ ਗਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਸਹੀ ਢੰਗ ਨਾਲ ਕੰਮ ਨਹੀਂ ਕਰ ਰਹੀ। ਜਦੋਂ ਇਸ ਸੰਬੰਧੀ ਨਗਰ ਕੌਂਸਲ ਦੇ ਈਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਭਰੋਸਾ ਜਤਾਇਆ ਕਿ ਇੱਥੇ ਡਰੇਨ ਪਾਈਪਾਂ ਪਾਈਆਂ ਗਈਆਂ ਸਨ ਤੇ ਉਹਨਾਂ ਕਿਹਾ ਕਿ ਜੋ ਬਕਾਇਆ ਕੰਮ ਹੈ, ਜਲਦੀ ਸ਼ੁਰੂ ਕਰਕੇ ਇਸ ਨੂੰ ਜਲਦੀ ਹੀ ਨੇਪਰੇ ਚਾੜ੍ਹਿਆ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਲਈ ਦੀਪਕ ਕੁਮਾਰ ਦੀ ਜ਼ੀਰਕਪੁਰ ਤੋਂ ਇਹ ਖਾਸ ਰਿਪੋਰਟ।
ਜਿਹੜੀ ਨਗਰ ਕੌਂਸਲ ਨੂੰ ਮੇਨ ਹਾਈਵੇ ਤੋਂ ਰੋਡ ਆਉਂਦੀ ਹੈ, ਇੱਥੇ ਕਾਫੀ ਸਾਲਾਂ ਤੋਂ ਡਰੇਨ ਦੀ ਸਮੱਸਿਆ ਹੈਗੀ ਸੀ, ਪਾਣੀ ਇਕੱਠਾ ਹੋ ਜਾਂਦਾ ਸੀ। ਤਾਂ ਪਿਛਲੇ ਲਗਭਗ 1-1.5 ਮਹੀਨੇ ਪਹਿਲਾਂ ਇੱਥੇ ਡਰੇਨ ਪਾਈਪ ਪਾਏ ਗਏ 15 ਫੁੱਟ ਡੂੰਘੇ, ਤਾਂ ਕਿ ਪਾਣੀ ਦੀ ਨਿਕਾਸੀ ਦਾ ਹੱਲ ਹੋ ਸਕੇ। ਉਸ ਤੋਂ ਬਾਅਦ ਕਿਉਂਕਿ ਇਹਦੀ ਕੰਪੈਕਸ਼ਨ ਦੀ ਲੋੜ ਹੈਗੀ ਸੀ, ਕਿਉਂਕਿ 15 ਫੁੱਟ ਨੀਚੇ ਪਾਈਪ ਪਾਏ ਗਏ ਸੀ, ਤਾਂ ਇਸ ਕਰਕੇ ਉਹ ਕੰਪੈਕਸ਼ਨ ਦੇ ਕਰਕੇ ਰੋਕਿਆ ਗਿਆ ਸੀ। ਹੁਣ ਠੇਕੇਦਾਰ ਨੂੰ ਅਸੀਂ ਲਗਭਗ ਪਿਛਲੇ ਹਫਤੇ 10 ਦਿਨ ਤੋਂ ਫੋਲੋ ਕਰ ਰਹੇ ਹਾਂ ਵੀ ਇਹਦਾ ਕੰਪੈਕਸ਼ਨ ਦਾ ਕੰਮ ਜਿਹੜਾ ਮਤਲਬ ਕਰਕੇ ਅਤੇ ਇਹਦੇ ਜੋ ਵੀ ਪੱਥਰ ਪੁੱਥਰ ਪਾ ਕੇ ਇਹਦਾ ਕੰਮ ਸ਼ੁਰੂ ਕੀਤਾ ਜਾਏ। ਉਹਦੇ ਵੱਲੋਂ ਮਟੀਰੀਅਲ ਵਗੈਰਾ ਸੁਟਾ ਦਿੱਤਾ ਗਿਆ ਹੈਗਾ ਸਾਈਟ 'ਤੇ, ਅਤੇ ਕੰਮ ਮੇ ਬੀ ਅੱਜ ਕੱਲ੍ਹ 'ਚ ਇਹਨੂੰ ਹੁਣ ਮਤਲਬ ਕਿ ਸ਼ੁਰੂ ਹੋ ਕੇ ਲਗਭਗ 15 ਦਿਨਾਂ 'ਚ ਕੰਮ ਇਹ ਮੁਕੰਮਲ ਹੋ ਜਾਏਗਾ।
ਉਸ ਠੇਕੇਦਾਰ ਨੂੰ ਨੋਟਿਸ ਵਗੈਰਾ ਵੀ ਕੱਢਿਆ ਗਿਆ?
ਹਾਂ, ਕੱਢਿਆ ਗਿਆ, ਨੋਟਿਸ ਕੱਢਿਆ ਗਿਆ, ਬਿਲਕੁਲ ਕੱਢਿਆ ਗਿਆ ਵੀ ਇਹਨੂੰ ਕੰਮ ਨੂੰ ਮੁਕੰਮਲ ਕੀਤਾ ਜਾਵੇ ਜਲਦੀ।